ਕੱਲ੍ਹ ਸਾਡਾ ਸਾਲਾਨਾ ਜਗਰਾਤਾ ਸੀ ਬਾਈਵਾਂ, ਉਸ ਵਿੱਚ ਆਪਣੇ ਭਾਈ ਉਹ ਸਾਊਂਡ ਦਾ ਕੰਮ ਕਰ ਰਹੇ ਸੀਗੇ, ਆਪਰੇਟ ਕਰ ਰਹੇ ਸੀ। ਅਚਾਨਕ ਕਰੰਟ ਆਉਣ ਕਰਕੇ ਉਹਨਾਂ ਨੂੰ ਕਰੰਟ ਲੱਗਿਆ, ਜਿਸ ਕਾਰਨ ਉਹਨਾਂ ਦੀ ਡੈਥ ਹੋ ਗਈ ਤੇ ਸਾਨੂੰ ਇਸ ਗੱਲ ਦਾ ਬਹੁਤ ਦੁੱਖ ਲੱਗਿਆ। ਤੇ ਹੋਰ ਕਲੱਬ ਵੱਲੋਂ ਜੋ ਸਭ ਜਿਹੜਾ ਜਿੰਨੀ ਅਸੀਂ ਵੱਧ ਤੋਂ ਵੱਧ ਮਦਦ ਉਹ ਕਰਾਂਗੇ ਜ਼ਰੂਰ।
ਕੇ ਲੜਕੇ ਦੀ ਡੈਥ ਹੋਈ। ਲੜਕੇ ਦਾ ਨਾਂ ਕੁਲਦੀਪ ਸਿੰਘ ਸੀ ਤੇ ਬੜਾ ਗਰੀਬ ਪਰਿਵਾਰ ਤੋਂ ਬਿਲੋਂਗ ਕਰਦਾ ਸੀ, ਲੇਬਰ ਦਾ ਕੰਮ ਕਰਦਾ ਸੀ। ਉਹ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਇਹਨੂੰ ਵੱਧ ਤੋਂ ਵੱਧ ਮੁਆਵਜ਼ਾ ਦਿੱਤਾ ਜਾਵੇ, ਤੇ ਕਿਉਂਕਿ ਉਹਦੇ ਦੋ ਬੱਚੇ ਸੀ ਛੋਟੇ ਛੋਟੇ ਤੇ ਪਿੱਛੇ ਵਾਈਫ ਆ ਇਕੱਲੀ, ਤੇ ਇਹੀ ਬੇਨਤੀ ਹੈ।
ਸੰਸਥਾ ਵੱਲੋਂ ਵੀ ਕੋਈ ਕੀਤਾ ਗਿਆ ਜੀ?
ਹਾਂਜੀ, ਸੰਸਥਾ ਵੱਲੋਂ ਵੀ ਫਾਈਨੈਂਸ਼ਲੀ ਕੋਈ ਯੋਗਦਾਨ ਕੀਤਾ, ਜਾਗਰਣ ਕਰਾਉਣ ਵਾਲਿਆਂ ਨੇ, ਹਾਂਜੀ, ਕੀਤਾ ਜੀ, ਯੋਗਦਾਨ ਕੀਤਾ ਉਹਨਾਂ ਨੇ ਰਲ ਮਿਲ ਕੇ ਯੋਗਦਾਨ।
ਜਾਗਰਣ ਕਰਾਉਣ ਵਾਲੇ ਦਾ ਮਾਣ ਸਤਿਕਾਰ ਕੀਤਾ।
ਹਾਂਜੀ।
ਅ, ਕੁਲਦੀਪ ਸਿੰਘ ਅਮਰਾਲੇ ਤੋਂ ਕੱਲ੍ਹ ਇੱਥੇ ਕੰਮ ਕਰਨ ਵਾਸਤੇ ਆਇਆ ਸੀ, ਲੇਬਰ ਦਾ ਕੰਮ ਕਰਦੇ ਸੀ ਉਹ, ਕੋਈ ਜਾਗਰਣ ਸੀ ਉੱਥੇ, ਉਹਦੇ ਅਚਾਨਕ ਕਰੰਟ ਲੱਗਣ ਨਾਲ ਮੌਤ ਹੋ ਗਈ ਜੀ ਤੇ ਉਹਦੀ ਡੈਥ ਹੋ ਗਈ, ਮੌਤ ਹੋ ਗਈ ਉਹਦੀ। ਤੇ ਉਹਦੇ ਵੀ ਸੰਸਥਾ ਉਹਨੇ ਮਦਦ ਕੀਤੀ ਆ। ਤੇ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ, ਬੱਚੇ ਆ, ਛੋਟੇ ਛੋਟੇ ਬੱਚੇ ਆ ਜੀ, ਵੀ ਉਹਨੂੰ ਕੋਈ ਮੁਆਵਜ਼ਾ ਦਿੱਤਾ ਜਾਵੇ ਵੱਧ ਤੋਂ ਵੱਧ ਦੇ ਕੇ, ਤਾਂ ਕਿ ਪਰਿਵਾਰ ਦਾ ਕੋਈ ਭਲਾ ਹੋ ਸਕੇ ਤੇ ਬੱਚਿਆਂ ਦੀ ਪੜ੍ਹਾਈ ਦਾ ਅੱਗੇ ਜਿਹੜਾ ਚੱਲ ਸਕੇ ਕੰਮ।
ਇਹਨਾਂ ਨਾਲ ਹੁਣ ਤੁਹਾਡਾ ਕੋਈ ਗਿਲਾ ਸ਼ਿਕਵਾ?
ਸਰ, ਗਿਲਾ ਸ਼ਿਕਵਾ ਕੀ ਹੋਣਾ, ਉਹਨਾਂ ਸਾਡੀ ਮੈਂ ਕਿਹਾ ਵੀ ਇਹ ਸੰਸਥਾ।